ਭਾਈ, ਆ ਲੇਡੀਜ਼ ਪਰਸ ਆ?
ਹਾਂਜੀ ਹਾਂਜੀ।
ਮੈਂ ਆਪਣੀ ਸਹੇਲੀ ਵਾਸਤੇ ਲੈਣਾ, ਕਿੰਨੇ ਕੁ ਦਾ ਆ?
ਇਹ ਬਾਈ 3500 ਦਾ ਹੀ।
ਭਾਈ, ਇੱਕ ਗਲਾਸ ਪਾਣੀ ਮਿਲੂਗਾ?
ਛੋਟੇ, ਪਾਣੀ ਲਿਆ ਇੱਕ ਗਲਾਸ।
ਭਾਈ, ਇੱਕ ਗਲਾਸ ਹੋਰ ਮਿਲੂਗਾ?
ਛੋਟੇ, ਇੱਕ ਗਲਾਸ ਹੋਰ ਲਿਆ ਦੇ।
ਭਾਈ, ਇੱਕ ਗਲਾਸ ਹੋਰ ਮਿਲੂਗਾ?
ਉਹ ਮਾਮਾ, ਇੰਨਾ ਤੇ ਦੂਜੀ ਕਲਾਸ ਚ ਕਾਂ ਨਹੀਂ ਪਿਆਸਾ ਜਿੰਨਾ ਤੂੰ ਪਿਆਸਾ ਆ।
ਉਹ ਨਹੀਂ ਨਹੀਂ ਭਾਜੀ, ਉਹ ਇਹਨੂੰ ਛੱਡੋ, ਮੈਨੂੰ ਇਹਦਾ ਰੇਟ ਦੱਸੋ।
ਛੋਟੇ, ਐ ਕਰ ਫਿਰ 6 ਗਲਾਸ ਪਾਣੀ ਲੈ ਆਈ ਆ।
ਭਾਈ, ਮੈਂ ਨਾ ਪੈਂਟ ਲੈਣੀ ਤੇ ਕਿੰਨੀ ਕਮਰ ਆਊਗੀ ਮੈਨੂੰ?
ਬਾਈ ਜੀ, ਤੁਹਾਨੂੰ 30 ਕਮਰ ਆ ਜਾਣੀ ਆ।
30 ਆਉਣੀ ਆ? ਫਿਰ ਇਦਾਂ ਕਰੋ, ਮੈਨੂੰ ਨਾ 34 ਕਮਰ ਦੇ ਦਿਓ।
ਉਹ ਐਡੀ ਵੱਡੀ ਕਿਉਂ?
ਮੰਮੀ ਕਹਿੰਦੀ ਵੱਡਾ ਸਾਈਜ਼ ਹੋਊਗਾ ਨਾ ਤੇ 3-4 ਸਾਲ ਗਾਂਹ ਵੀ ਵਰਤਿਆ ਜਾਊਗਾ।
ਕਿੰਨੀ ਉਮਰ ਤੇਰੀ?
ਮੇਰੀ ਭਾਜੀ 20 ਸਾਲ।
ਤੇ ਤੂੰ ਫਿਰ ਕਾਕਾ ਐ ਕਰ, ਸ਼ੇਰਵਾਨੀ ਵੀ ਨਾਲ ਹੀ ਲੈ ਜਾ, ਗਾਂ 4-5 ਸਾਲ ਨੂੰ ਤੇਰਾ ਵਿਆਹ ਹੋਣਾ, ਉਹ ਵੀ ਵਰਤੀ ਜਾਣੀ ਆ।
ਭਾਈ, ਮੈਨੂੰ ਨਾ ਸ਼ਰਟ ਵੀ ਚਾਹੀਦੀ ਆ।
ਸ਼ਰਟ ਚਾਹੀਦੀ ਆ?
ਹਾਂਜੀ।
ਆਹ ਦੇਖੋ ਬਾਈ।
ਪੀਸ ਤਾਂ ਵਧੀਆ ਭਾਜੀ, ਇਹਦਾ ਛੇਤੀ ਰੰਗ ਤੇ ਨਹੀਂ ਜਾਊਗਾ?
ਤੇਰੀ ਸਹੇਲੀ ਹੈਗੀ ਆ?
ਸਹੇਲੀ ਤੇ ਹੈਗੀ ਆ।
ਬਾਈ, ਉਹਦੇ ਜਾਣ ਤੋਂ ਪਹਿਲਾਂ ਨਹੀਂ ਜਾਂਦਾ।
ਬਾਈ, ਆਹ ਸ਼ਰਟ ਮੈਨੂੰ ਬਹੁਤ ਘੈਂਟ ਲੱਗੀ, ਪਸੰਦ ਆ। ਤੇ ਯਾਰ, ਮੈਂ ਨਾ ਇੱਕ ਆਪਣੇ ਡੈਡੀ ਵਾਸਤੇ ਵੀ ਲੈਣੀ ਆ ਸ਼ਰਟ।
ਤੇ ਡੈਡੀ ਦਾ ਕੋਈ ਸਾਈਜ਼ ਸੂਈਜ਼ ਦੱਸੋ।
ਸਾਈਜ਼ ਭਾਜੀ ਕਦੀ ਮਿਣਿਆ ਨਹੀਂ।
ਮਾਮਾ, ਪਲਾਟ ਹੈ ਜਿਹੜਾ ਤੂੰ ਮਿਲਿਆ ਨੀ? ਉਹ M L XL double XL ਇਸ ਤਰ੍ਹਾਂ ਦੱਸ।
ਭਾਈ, ਇਸ ਤਰ੍ਹਾਂ ਤੇ ਨਹੀਂ ਪਤਾ, ਉਦਾਂ ਨਾ ਐਡਾ ਕੁ ਹੋਣਾ ਜੇ, ਜੱਫੀ ਵੀ ਨਹੀਂ ਜੇ ਪੈਂਦੀ ਉਹਨੂੰ।
ਅੱਛਾ, ਏਡਾ ਵੱਡਾ। ਇਧਰ ਆ, ਗੱਲ ਸੁਣ, ਉਹ ਸਾਹਮਣੇ ਦੁਕਾਨ ਵੇਖਣ ਦੀ, ਉਥੋਂ ਜਾ ਕੇ ਟੈਂਟ ਲੈ ਆ, ਸ਼ਰਟ ਸ਼ੂਟ ਨਹੀਂ ਬਣੀ ਉਹਦੇ ਲਈ। ਆ ਲਓ ਭਾਜੀ, ਆਹ ਟਰਾਈ ਕਰੋ।
ਟਰਾਈ ਕਰ ਲਾਂ। ਇਹ ਟਾਈਟ ਨਹੀਂ ਥੋੜੀ?
ਉਹ ਬਾਈ ਜੀ, ਇਹ ਨਾ ਕੱਪੜਾ ਬੜਾ ਵਧੀਆ ਹੈ, ਇਹਨੂੰ ਧੋਵੋਗੇ ਨਾ ਇਹਨੇ ਖੁੱਲ ਜਾਣਾ ਆ।
ਅੱਛਾ।
ਤੁਸੀਂ ਐ ਕਰੋ, ਇੱਕ ਆ ਵੀ ਟਰਾਈ ਕਰੋ।
ਭਾਈ, ਇਹ ਥੋੜੀ ਖੁੱਲੀ ਨਹੀਂ ਆ?
ਓਏ, ਕੱਪੜਾ ਐਵੇਂ ਦਾ, ਇਹਨੂੰ ਜਦੋਂ ਧੋਏਗਾ ਨਾ ਇਹਨੇ ਆਪੇ ਟਾਈਟ ਹੋ ਜਾਣਾ, ਇਹ ਲੱਗ ਜਾਣੀ ਬੋਡੀ ਦੇ ਨਾਲ।